ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਤੇ ਅੱਜ ਆਪਾਂ ਤੁਹਾਡੀ ਫਤਿਹ ਦੇ ਨਾਲ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਭਰਾਵਾਂ ਨੂੰ ਆਪਾਂ ਤੁਹਾਡੇ ਨਾਲ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਕੱਲ੍ਹ ਆਪਣਾ ਇੱਕ ਪਾਠੀ ਸਿੰਘ, ਗੁਰਦੁਆਰੇ ਦੇ ਵਜ਼ੀਰ ਪਾਠੀ ਸਿੰਘ ਵੀਰ ਨਾਲ ਗੱਲ ਹੋਈ ਸੀ, ਤੇ ਬਹੁਤ ਜਲਦੀ ਆਪਾਂ ਉਹਨੂੰ ਕੈਮਰੇ ਦੇ ਅੱਗੇ ਸਾਹਮਣੇ ਵੀ ਲਿਆਵਾਂਗੇ। ਤੇ ਵੀਰ ਦਾ ਕਹਿਣਾ ਸੀ ਕਿ ਗੁਰਦੁਆਰਿਆਂ ਦੇ ਵਿੱਚ ਪਾਠੀ ਸਿੰਘ ਜਿਹੜੇ ਵਜ਼ੀਰ ਆ, ਗੁਰਦੁਆਰੇ ਦੇ ਵਜ਼ੀਰ ਆ, ਉਹਨਾਂ ਦੇ ਨਾਲ ਬਹੁਤ ਧੱਕਾ ਹੁੰਦਾ ਤੇ 6-7 ਹਜ਼ਾਰ ਰੁਪਈਆ ਤਨਖਾਹ ਮਿਲਦੀ ਆ, ਤੇ ਜਦੋਂ ਜੀ ਕੀਤਾ ਬੇਇੱਜ਼ਤੀ ਕਰਕੇ ਗੁਰਦੁਆਰਿਆਂ ਚੋਂ ਬਾਹਰ ਕੱਢਿਆ ਜਾਂਦਾ, ਹਨਾ। ਤੇ ਆਪਾਂ ਕਹਿੰਦੇ ਆ ਕਿ ਬੇਅਦਬੀਆਂ, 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 ਬੇਅਦਬੀਆਂ ਤਾਂ ਆਪਾਂ ਖੁਦ ਕਰਾਈ ਜਾਂਦੇ ਆ ਨਾ। ਤੇ ਜਿਹੜੇ ਬੰਦੇ ਸਵੇਰੇ ਸਾਰੇ 5-3 ਵਜੇ ਉੱਠ ਕੇ ਸੇਵਾ ਕਰਦੇ ਆ ਜਾਂ ਪਾਠ ਪੜ੍ਹਦੇ ਆ, ਸਵੇਰੇ ਸਾਰੇ ਤੁਹਾਨੂੰ ਕੀਰਤਨ ਸੁਣਾਉਂਦੇ ਆ ਤੇ ਸ਼ਾਮ ਨੂੰ ਫੇਰ ਰੱਖਿਆ ਕਰਦੇ ਆ, ਹਨਾ, ਤੇ ਦੇਖ ਰੇਖ ਕਰਦੇ ਆ, ਤੇ ਆਪਾਂ ਉਹਨਾਂ ਨੂੰ ਹੀ ਮਾੜਾ ਕਹੀ ਜਾਂਦੇ ਆ, ਉਹਨਾਂ ਦੀਆਂ ਬੇਇੱਜ਼ਤੀਆਂ ਕਰਕੇ ਭੰਡੀ ਜਾਂਦੇ ਆ, ਤੇ ਬਾਕੀ ਤਾਂ ਫਿਰ ਸਾਂਭੇ ਨਹੀਂ ਜਾਣਾ ਕੋਈ। ਹੁਣ ਉਹ ਵੀਰ ਕਹਿ ਰਿਹਾ ਸੀ ਕਿ ਮੈਂ ਤਾਂ ਜਿਹੜੀ ਆਪਣੀ ਜ਼ਿੰਦਗੀ ਲਾਈਫ ਖਰਾਬ ਕਰ ਲਈ ਇਸ ਚੀਜ਼ ਦੇ ਵਿੱਚ ਆ ਕੇ, ਤੇ ਬਾਕੀ ਵੀ ਮੇਰੇ ਜਿਹੜੇ ਬੱਚੇ ਆ, ਮੈਂ ਉਹਨਾਂ ਨੂੰ ਕਦੇ ਗੁਰਸਿੱਖ ਨਹੀਂ ਜਾਂ ਮੰਨ ਲਾ ਵੀ ਇਸ ਲਾਈਨ 'ਚ, ਪਾਠੀ ਵਾਲੀ ਲਾਈਨ 'ਚ ਉਹਨਾਂ ਨੂੰ ਲਿਆਉਂਗਾ ਹੀ ਨਹੀਂ, ਉਹਨਾਂ ਨੂੰ ਕੋਈ ਹੋਰ ਕੰਮ ਦਿਲਾਊਂਗਾ ਜਾਂ ਹੋਰ ਕੰਮ ਕੋਈ ਉਹਨਾਂ ਤੋਂ ਕਰਵਾਊਂਗਾ। ਮੈਂ ਆਪਣੀ ਇਸ ਲਾਈਨ ਦੇ ਵਿੱਚ ਉਹਨਾਂ ਨੂੰ ਕਦੇ ਨਹੀਂ ਲੈ ਕੇ ਆਊਂਗਾ। ਤੇ ਤੁਹਾਨੂੰ ਆਪਾਂ ਕਹਿੰਦੇ ਆ ਕਿ ਯਾਰ ਸਿੱਖੀ ਮੰਨ ਲਓ ਕਿਉਂ ਇੱਧਰੋਂ ਲੋਕ ਦੂਸਰੇ ਧਰਮਾਂ ਵੱਲ ਭਟਕਦੇ ਆ, ਸ਼ਾਇਦ ਕਿਤੇ ਨਾ ਕਿਤੇ ਇਦਾਂ ਦੇ ਹੀ ਕਾਰਨ ਆ ਵੀ ਭਟਕਦੇ ਆ। ਹੁਣ ਆਪਣੇ ਲੋਕ ਕਈ ਵਾਰੀ ਇਦਾਂ ਹੁੰਦੇ ਆ ਕਿ ਮਹੀਨੇ 'ਚ ਇੱਕ ਦਿਨ ਜਾਣਾ ਹੁੰਦਾ ਗੁਰਦੁਆਰੇ, 10 ਰੁਪਈਏ ਟੇਕ ਕੇ ਮੱਥਾ ਕਹਿ ਦਿੰਦੇ ਆ, ਬਾਬਾ ਸਾਡੇ ਅੱਜ ਮੁੰਡੇ ਦਾ ਕੈਨੇਡਾ ਦਾ ਬਣਾ ਦੇ, ਜਾਂ ਸਾਡੇ ਆਹ ਹੋ ਜੇ, ਸਾਡੇ ਆਹ ਹੋ ਜੇ। ਤੇ ਉਹੀ ਆ ਵੀ 10 ਰੁਪਈਏ ਮੱਥਾ ਟੇਕ ਕੇ ਲੱਖਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਮੰਗਦੇ ਆ, ਬਾਬਾ ਸਾਡਾ ਆਹ ਹੋ ਜੇ, ਸਾਡਾ ਆਹ ਹੋ ਜੇ, ਹਨਾ। ਜਾਂ ਫਿਰ ਜਿਹੜੇ ਬੰਦਿਆਂ ਨੂੰ ਘਰੇ ਨਹੀਂ ਪੁੱਛਦੇ, ਉਹ ਗੁਰਦੁਆਰਿਆਂ ਤੇ ਜਾ ਕੇ ਪ੍ਰਧਾਨਗੀਆਂ ਕਰਦੇ ਆ, ਤੇ ਜਦੋਂ ਗੋਲਕ ਖੋਲ੍ਹਣਾ ਹੁੰਦਾ ਤਾਂ ਉੱਥੇ ਸਭ ਤੋਂ ਪਹਿਲਾਂ ਪ੍ਰਧਾਨ ਹੀ ਉਹ ਬਣੇ ਹੁੰਦੇ ਆ ਗੁਰਦੁਆਰਿਆਂ ਦੇ, ਹਨਾ। ਤੇ ਇਦਾਂ ਦੀਆਂ ਚੀਜ਼ਾਂ ਨਾ ਹੋਣ, ਤੇ ਕਿਉਂਕਿ ਆਪਣੇ ਭਾਈਚਾਰਾ ਤੇ ਆਪਣੇ ਹੀ ਪੰਜਾਬੀ ਭਰਾ ਜਿਹੜੇ ਗੁਰਸਿੱਖ ਹੈਗੇ ਆ, ਤੇ ਜਿੰਨੀ ਦੇਰ ਆਪਾਂ ਉਹਨਾਂ ਦੀ ਇੱਜ਼ਤ ਨਹੀਂ ਕਰਾਂਗੇ ਤੇ ਉਨੀ ਦੇਰ ਕੁਛ ਨਹੀਂ ਹੋ ਸਕਦਾ, ਹਨਾ। ਤੇ ਕਿਉਂ ਸਿੱਖੀ ਦੇ ਵੱਲ ਮੰਨ ਲਓ ਆਪਾਂ ਤਾਂ ਇੱਕ ਦਿਨ ਜਾਣਾ ਹੁੰਦਾ, ਉਹਨਾਂ ਨੇ ਲਗਾਤਾਰ ਹੀ ਗੁਰਦੁਆਰੇ ਦੇ ਵਿੱਚ ਰਹਿਣਾ ਹੁੰਦਾ। ਤੇ ਚਲੋ ਜੇ ਕਿਸੇ ਕੋਈ ਬੰਦਾ ਤੁਹਾਨੂੰ ਲੱਗਦਾ ਕਿ ਗਲਤ ਆ, ਤਾਂ ਉਸ ਨੂੰ ਇਹ ਥੋੜ੍ਹੀ ਵੀ ਇੱਕਦਮ ਹੀ ਕੱਢ ਦੇਣਾ। ਉਸ ਨੂੰ ਪਹਿਲਾਂ 3 ਮਹੀਨੇ ਪਹਿਲਾਂ ਹੀ ਉਹਨੂੰ ਵਾਰਨਿੰਗ ਕਰ ਦਿਓ ਵੀ ਭਾਈ ਤੈਨੂੰ 2-3 ਮਹੀਨੇ ਦਾ ਟਾਈਮ ਦਿੱਤਾ, ਤੂੰ ਆਪਣਾ ਕੋਈ ਹੋਰ ਗੁਰੂ ਘਰ ਲੱਭ ਲਾ ਜਾਂ ਕਿਤੇ ਹੋਰ ਜਾ ਕੇ ਸੇਵਾ ਕਰ ਲਾ, ਤੇ ਵੀ ਇੱਥੋਂ ਤੈਨੂੰ ਆਪਾਂ ਭੇਜ ਦੇਣਾ, ਹਨਾ। ਇਹ ਚੀਜ਼ ਹੋ ਜਾਵੇ। ਤੇ ਮੈਂ ਚਾਹੁੰਦਾ ਕਿ ਜਿਹੜੇ ਬੰਦੇ ਹਨ, ਮੰਨ ਲਾ ਵੀ ਆਪਾਂ ਹੁਣ ਕਈ ਬੰਦੇ ਇਦਾਂ ਹੁੰਦੇ ਆ ਕਿ ਗੁਰਦੁਆਰਿਆਂ 'ਚ ਜਿਵੇਂ ਹੁਣ 6-7 ਹਜ਼ਾਰ ਰੁਪਈਆ ਤਨਖਾਹ, 6-7 ਹਜ਼ਾਰ ਤੇ ਤੁਸੀਂ ਆਪਣੇ ਬੱਚਿਆਂ ਨੂੰ ਕਦੀ ਕਿਤੇ ਲਾ ਕੇ ਦੇਖੋ, ਠੀਕ ਹੈ ਨਾ, ਤੇ ਮਹੀਨਾ ਕਦੋਂ ਆਊਗਾ? 6-7 ਹਜ਼ਾਰ ਰੁਪਈਏ ਮਹੀਨੇ ਤੇ ਕੋਈ ਵੀ ਨਹੀਂ ਕੰਮ ਕਰਦਾ, ਹਨਾ।
ਤੇ ਜੇ ਹੁਣ ਮੰਨ ਲਓ ਜੀ ਯਾਰ, ਜਿਸ ਪਿੰਡ ਦੇ ਵਿੱਚ ਕੋਈ ਗੁਰੂ ਘਰ ਹੈਗਾ ਵਾ ਹਨਾ, ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰੂ ਘਰ ਹੈਗੇ ਆ ਤੇ ਹਰੇਕ ਕਾਸਟਾਂ ਦੇ ਗੁਰੂ ਘਰ ਆ, ਅਲੱਗ-ਅਲੱਗ ਬਣਾਏ ਹੋਏ ਗੁਰਦੁਆਰੇ ਬਣਾਏ ਹੋਏ ਆ। ਤੇ ਕੀ ਤੁਸੀਂ ਮੰਨ ਲਓ ਵੀ ਜੇ ਹੁਣ ਮੰਨ ਲਓ 500 ਦੀ ਬੋਤਲ ਆ, ਇੱਕ 10 ਮਿੰਟਾਂ ਦੇ ਵਿੱਚ ਪੀ ਕੇ ਛੱਡ ਦਿੰਦੇ ਆ, ਠੀਕ ਆ, ਉਹੋ ਜਿਹੀਆਂ ਬੋਤਲਾਂ ਆਪਾਂ ਮਹੀਨੇ 'ਚ ਪਤਾ ਨਹੀਂ ਕਿੰਨੀਆਂ ਪੀ ਸਕਦੇ ਆ। ਕੀ ਤੁਸੀਂ ਗੁਰੂ ਘਰ ਦੇ ਲਈ ਇੱਕ 100 ਰੁਪਈਆ ਨਹੀਂ ਦੇ ਸਕਦੇ ਗੇ? ਠੀਕ ਆ, ਇਦਾਂ ਹੀ ਇਕੱਠੇ ਕਰਕੇ ਤੇ ਕੋਈ 100 ਰੁਪਈਆ ਦੇ ਦੇਵੇ, ਕੋਈ 50 ਰੁਪਈਏ ਦੇ ਦੇ, ਘੱਟੋ ਘੱਟ ਜਿਹੜਾ ਗੁਰੂ ਘਰ ਦਾ ਵਜ਼ੀਰ ਆ, ਜਿਹੜਾ ਪਾਠੀ ਸਿੰਘ ਵੀਰ ਆ, ਉਹਦੀ 20 ਤੋਂ 25 ਹਜ਼ਾਰ ਰੁਪਈਆ ਤਨਖਾਹ ਹੋਣੀ ਚਾਹੀਦੀ ਆ। ਜੋ ਖਾਣ ਪੀਣ ਆ ਗੁਰਦੁਆਰੇ 'ਚ, ਉਹ ਆਪਣਾ ਜਿਹੜਾ ਪਰਿਵਾਰ ਚਲਾਉਣਾ। ਕਈ ਇਦਾਂ ਦੇ ਭਰਾ ਹੁੰਦੇ ਆ ਗੁਰਸਿੱਖ ਵੀਰ, ਜਿਹੜੇ ਗੁਰਦੁਆਰਿਆਂ 'ਚ ਆਪਣੀਆਂ ਪੂਰੀਆਂ ਫੈਮਲੀਆਂ ਲੈ ਕੇ ਰਹਿੰਦੇ ਆ ਹਨਾ, ਤੇ ਉਹ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਸਹੀ ਤਰ੍ਹਾਂ, ਤੇ ਉਹ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਕਿਸੇ ਚੰਗੇ ਸਕੂਲ ਦੇ ਵਿੱਚ ਵੀ ਨਹੀਂ ਪੜ੍ਹਾ ਸਕਦੇ। ਇੱਥੋਂ ਤੱਕ ਆ ਕਿ ਹੁਣ ਜਦੋਂ ਕੋਈ ਬੰਦਾ ਮੰਨ ਲਓ ਵੀ ਡਾਕਟਰ ਦੇ ਜਾਂਦਾ, ਡਾਕਟਰ ਨੇ ਜਿੰਨੇ ਮੰਗ ਲਏ ਓਨੇ ਤੁਸੀਂ ਦੇ ਕੇ ਆਉਂਦੇ ਆ। ਤੇ ਕੀ ਤੁਸੀਂ ਮਹੀਨੇ 'ਚ ਪਤਾ ਨਹੀਂ ਕਿੰਨੀਆਂ ਦਵਾਈਆਂ ਲੈਂਦੇ ਆ, ਕਿਸੇ ਨੂੰ ਕਿਹੜੀ ਬਿਮਾਰੀ ਲੱਗੀ ਆ, ਕਿਸੇ ਨੂੰ ਕਿਹੜੀ ਹੈ। ਤੇ ਗੁਰੂ ਘਰ ਲਈ ਤੁਸੀਂ ਹਰੇਕ ਮਹੀਨੇ ਇੱਕ 100 ਰੁਪਈਆ ਜਾਂ ਇੱਕ 50 ਰੁਪਏ ਤੁਸੀਂ ਦਾਨ ਨਹੀਂ ਕਰ ਸਕਦੇ ਗੇ? ਤੇ ਉਹੀ ਆ ਯਾਰ ਵੀ ਪਿੰਡ ਦੇ ਵਿੱਚ ਮੰਨ ਲਾ ਕਿੰਨੇ ਗੁਰਦੁਆਰੇ, ਕਿੰਨੇ ਘਰ ਹੋਣਗੇ, ਹਰੇਕ ਘਰ ਮਹੀਨੇ ਦੇ ਬਾਅਦ ਮਹੀਨੇ ਵਿੱਚ ਚਲੋ ਕੁਛ ਸਰਕਾਰੀ ਮੰਨ ਲਓ ਪੰਚਾਇਤ ਵੱਲੋਂ ਦਵਾ ਦਿਓ ਕੁਛ ਪੈਸੇ, ਕੁਛ ਜਿਹੜੇ ਮਾੜੇ ਮੋਟੇ ਉੱਥੇ ਇਕੱਠੇ ਹੁੰਦੇ ਆ ਉਹਨਾਂ 'ਚੋਂ ਦੇਖ ਲਓ, ਜਿਹੜਾ ਬਾਕੀ ਹੈਗਾ ਠੀਕ ਆ। ਬਾਕੀ NRI ਭਰਾ ਗੁਰੂ ਘਰਾਂ ਦੀ ਤਾਂ ਸੇਵਾ ਸਭ ਤੋਂ ਜ਼ਿਆਦਾ NRI ਭਰਾ ਕਰਦੇ, ਜਿਹੜੇ ਬਾਹਰੋਂ ਆਉਂਦੇ ਆ ਦਾਨ ਉਹੀ ਬਹੁਤ ਕਰਦੇ ਆ। ਤੇ ਤੁਸੀਂ ਜਿਹੜੇ ਵੀ ਗੁਰੂ ਘਰ ਦੇ ਵਜ਼ੀਰ ਆ, ਉਹਨਾਂ ਦੀ ਘੱਟੋ ਘੱਟ 20 ਤੋਂ 25 ਹਜ਼ਾਰ ਰੁਪਈਆ ਤਨਖਾਹ ਹੋਣੀ ਚਾਹੀਦੀ ਆ। ਜੇ ਅਗਰ ਤੁਸੀਂ ਕੋਈ ਮੰਨ ਲਓ ਵੀ ਗੁਰੂ ਘਰ ਦਾ ਵਜ਼ੀਰ, ਉਹਨੂੰ ਉੱਥੋਂ ਹਟਾਉਣਾ, ਉਹਨੂੰ ਕੱਢਣਾ, ਤਾਂ ਉਹਨੂੰ 3 ਮਹੀਨੇ ਦੀ ਤਨਖਾਹ ਐਡਵਾਂਸ ਦਿਓ ਤੇ ਐਟ ਏ ਟਾਈਮ ਹੀ ਕੱਢ ਦਿਓ, ਠੀਕ ਆ, ਤਾਂ ਜੋ ਉਹਨੂੰ ਮਹੀਨਾ ਨਾ ਕੰਮ ਮਿਲੇ, 2 ਮਹੀਨੇ ਨਾ ਕੰਮ ਮਿਲੇ, 3 ਮਹੀਨੇ ਨਾ, ਤੇ ਆਪਣਾ ਉਹ ਚੰਗੀ ਤਰ੍ਹਾਂ ਗੁਜ਼ਾਰਾ ਕਰ ਸਕੇ। ਕਈ ਇਦਾਂ ਦੇ ਮੰਨ ਲਾ ਪਾਠੀ ਸਿੰਘ ਵੀਰ ਆ ਜਿਨ੍ਹਾਂ ਦੇ ਕੋਲ ਆਪਣਾ ਖੁਦ ਦਾ ਘਰ ਵੀ ਹੈ ਨਹੀਂ, ਉਹ ਕਿਰਾਇਆਂ ਤੇ ਫਿਰਦੇ ਆ ਹਨਾ, ਤੇ ਇੱਕ ਗੁਰੂ ਘਰ ਹੀ ਆ ਜਿਹੜਾ ਉਹਨਾਂ ਵਾਸਤੇ ਰਹਿਣ ਦਾ ਉਹ ਹੱਲ ਹੁੰਦਾ ਹਨਾ। ਤੇ ਇਦਾਂ ਦੀਆਂ ਚੀਜ਼ਾਂ ਨਾ ਹੋਣ। ਇਹਦੇ ਨਾਲ ਇਹ ਹੋ ਸਕਦਾ ਕਿ ਜਿਵੇਂ 20 ਤੋਂ 25 ਹਜ਼ਾਰ ਰੁਪਈਆ ਤਨਖਾਹ ਵਾ ਹਨਾ ਗੁਰੂ ਸਿੱਖ ਦੀ, ਕਈ ਹੁਣ ਆਪਣੇ ਪੰਜਾਬੀ ਭਰਾ ਗੁਰਸਿੱਖ ਪਰਿਵਾਰ ਆ, ਉਹ ਛੋਟੀਆਂ ਛੋਟੀਆਂ ਦੁਕਾਨਾਂ ਤੇ 5-6-6 ਹਜ਼ਾਰ ਰੁਪਏ ਤੇ ਕੰਮ ਕਰਦੇ ਆ ਹਨਾ। ਤੇ ਕੁਛ ਇਹੋ ਜਿਹੇ ਵੀ ਗੁਰਸਿੱਖ ਵੀਰ ਆ ਜਿਹੜੇ ਮੰਨ ਲਾ ਵੀ ਕੰਮ ਨਹੀਂ ਮਿਲਦਾ, ਜਾਂ ਮੰਨ ਲਾ ਜਿਹੜੇ ਬੜੇ ਚੰਗੇ ਪੜ੍ਹੇ ਲਿਖੇ ਆ, ਉਹ ਨਸ਼ਿਆਂ ਵੱਲ ਨੂੰ ਵੱਧਦੇ, ਨਸ਼ਿਆਂ ਵੱਲ ਨੂੰ ਵੱਧਦੇ ਆ, ਤਾਂ ਹੋ ਸਕਦਾ ਕਿ ਉਹ 20-25 ਹਜ਼ਾਰ ਰੁਪਈਆ ਤਨਖਾਹ ਸੋਚ ਕੇ ਗੁਰੂ ਦੇ ਲੜ ਲੱਗ ਜਾਣ, ਗੁਰੂ ਘਰ ਰਹਿਣ ਤੇ ਗੁਰੂ ਦੀ ਸੇਵਾ ਕਰਨ ਤੇ ਆਪਣਾ ਪਾਠੀ ਇੱਧਰੋਂ ਨਸ਼ਿਆਂ ਤੋਂ ਖਹਿੜਾ ਛੁਡਾਉਣ ਤੇ ਗੁਰੂ ਘਰ ਵੱਲ ਆ ਜਾਣ ਹਨਾ। ਤੇ ਇਦਾਂ ਦੀਆਂ ਬਹੁਤ ਚੀਜ਼ਾਂ ਹੋ ਸਕਦੀਆਂ ਕਿ ਉਹ ਬੱਚੇ ਵੀ ਤਾਂ ਆਪਣੇ ਆ, ਜਿਹੜੇ ਮੰਨ ਲਾ ਲੋਕ ਗੁਰਦੁਆਰਿਆਂ ਦੇ ਵਿੱਚ ਰਹਿੰਦੇ ਆ, ਉਹ ਵੀ ਤਾਂ ਆਪਣੇ ਪੰਜਾਬੀ ਭਰਾ ਵਾ।
ਜੇ ਅਗਰ ਤੁਸੀਂ ਇਸ ਚੀਜ਼ ਦੇ ਨਾਲ ਸਹਿਮਤ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪਾਠੀ ਸਿੰਘ ਵੀਰਾਂ ਦੀ 20 ਤੋਂ 25 ਹਜ਼ਾਰ ਤਨਖਾਹ ਹੋਣੀ ਚਾਹੀਦੀ ਆ, ਕਿ ਉਹ ਦਰ ਦਰ ਨਾ ਰੋਲਣ ਤੇ ਉਹਨਾਂ ਦੀ ਵੀ ਕਦਰ ਕੀਤੀ ਜਾਵੇ ਤਾਂ ਕਿ ਉਹ ਆਪਣਾ ਪਰਿਵਾਰ ਵਧੀਆ ਚਲਾ ਸਕਣ ਤੇ ਆਪਣੀ ਫੈਮਿਲੀ ਨੂੰ ਸੰਭਾਲ ਸਕਣ। ਕਈ ਵੀਰ ਕਿਰਾਇਆਂ ਤੇ ਅਜੇ ਵੀ ਬਹੁਤ ਰੋਲਦੇ ਆ ਤੇ ਜਿਨ੍ਹਾਂ ਨੇ ਵਿਚਾਰਿਆਂ ਕੋਲ ਕੁਛ ਵੀ ਨਹੀਂ ਹੈਗਾ, 6-7 ਹਜ਼ਾਰ ਰੁਪਏ ਦੇ ਵਿੱਚ ਕੀ ਕਰੂਗਾ? ਜੇ ਉਹਨਾਂ ਦੇ ਕਿਹੜਾ ਬੱਚੇ ਬਿਮਾਰ ਨਹੀਂ ਹੁੰਦੇ, ਜਾਂ ਉਹਨਾਂ ਨੂੰ ਕਿਹੜਾ ਕਿਸੇ ਡਾਕਟਰ ਦੀ ਜ਼ਰੂਰਤ ਨਹੀਂ ਹੁੰਦੀ, ਜਾਂ ਉਹਨਾਂ ਦੀ ਕਿਹੜਾ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ, ਹੈ ਨਾ? ਸਾਰਾ ਕੁਝ ਹੁੰਦਾ, 6-7 ਹਜ਼ਾਰ ਰੁਪਏ ਨਾਲ ਕੁਛ ਨਹੀਂ ਹੁੰਦਾ। ਤੇ ਤੁਸੀਂ ਜੇ ਮੰਨ ਲਓ ਵੀ ਤੁਹਾਡੇ ਤੋਂ ਕਿਹੜਾ 100 ਰੁਪਏ ਨਾਲ ਤੁਹਾਨੂੰ ਕੋਈ ਘਾਟਾ ਨਹੀਂ ਪੈ ਜਾਣਾ, ਤੁਸੀਂ ਕੋਈ ਕੰਗਾਲ ਨਹੀਂ ਹੋ ਜਾਣਾ। ਹਰ ਮਹੀਨੇ ਦੀ ਮਹੀਨੇ 100-100 ਰੁਪਈਆ ਇੱਕ ਘਰ ਨੂੰ ਲਾਓ, ਇਕੱਠੇ ਕਰੋ ਤੇ ਉਸ ਵੀਰ ਦੀ ਤਨਖਾਹ ਵੱਲ ਕਰੋ ਤੇ ਆਪਣਾ ਤੁਸੀਂ, ਠੀਕ ਆ। ਇਦੋਂ ਮੰਨ ਲਓ ਵੀ ਜਦੋਂ ਵੀ ਗੁਰਦੁਆਰੇ ਜਾਂਦੇ ਆ, ਪਾਠੀ ਸਿੰਘਾਂ ਭਰਾਵਾਂ ਤੇ ਕਦੇ ਵੀ ਰੋਹਬ ਨਾ ਮਾਰੋ। ਤੇ ਜੇ ਅਗਰ ਤੁਹਾਨੂੰ ਗਲਤ ਲੱਗਦਾ, ਉਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਆ ਵੀ ਉਸ ਨੂੰ 3 ਮਹੀਨੇ ਦਾ ਟਾਈਮ ਦਿਓ, ਉਹਨੂੰ ਐਡਵਾਂਸ ਤਨਖਾਹ ਦਿਓ ਤੇ ਉਹਨੂੰ ਕਹੋ ਭਾਈ ਜਾ, ਠੀਕ ਹੈ ਨਾ। ਪਰ ਜਿਹੜਾ ਅਗਰ ਕੋਈ ਵਾਕਈ ਗਲਤ ਆ ਤੇ ਉਸ ਵੀਰ ਨੂੰ ਥੋੜ੍ਹਾ ਜਿਹਾ ਟਾਈਮ ਦਿਓ, ਉਹਨੂੰ ਚਾਹੇ ਕੋਈ 1 ਰੁਪਈਆ ਨਾ ਦਿਓ। ਧੰਨਵਾਦ।